ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਆਓ SriJupjiSahib ਜੀ ਦੀ ਅੱਜ 21ਵੀਂ ਪੌੜੀ ਦੀ ਵਿਚਾਰ ਪੜ੍ਹਨ ਕਰਨਾ ਕਰੀ, ਗੁਰੂ ਕਿਰਪਾ ਕਰੇ ਸੱਚਾ ਜੀ। ਤੀਰਥ ਤਪ ਦਇਆ ਦਤ ਦਾਨ। ਸੋ ਜੇ ਕੋਈ ਤੀਰਥ ਯਾਤਰਾ ਕਰੇ, ਇਸ਼ਨਾਨ ਕਰੇ, ਤਪ ਕਰੇ, ਦਇਆ ਕਰੇ ਤੇ ਜੋ ਦਾਨ ਵੀ ਕਰੇ, ਜੇ ਕੋ ਪਾਵੇ ਤਿਲ ਕਾ ਮਾਨ, ਫਿਰ ਉਸ ਨੂੰ ਜਿਹੜਾ ਤਿਲ ਜਿੰਨਾ ਹੀ ਜੋ ਮਾਨ ਸਤਿਕਾਰ ਵਡਿਆਈ ਮਿਲੇਗੀ। ਸੁਣਿਆ ਮੰਨਿਆ ਮਨ ਕੀਤਾ ਭਾਉ, ਜਿਹਨੇ ਸੁਣ ਕੇ ਮੰਨ ਲਿਆ ਤੇ ਮਨ ਵਿੱਚ ਭਾਉ ਪ੍ਰੇਮ ਕਰ ਲਿਆ। ਅੰਤਰਗਤ ਤੀਰਥ ਮਲ ਨਾਉ, ਉਸਨੇ ਆਪਣੇ ਅੰਤਰਾਤਮੇ ਵਿੱਚ ਤੀਰਥਾਂ ਦਾ ਇਸ਼ਨਾਨ ਮਲ ਮਲ ਕੇ ਕਰ ਲਿਆ ਹੈ। ਉਹਨੂੰ ਬਾਹਰ ਦੇ ਤੀਰਥਾਂ ਦੇ ਇਸ਼ਨਾਨ ਕਰਨ ਦੀ ਜ਼ਰੂਰਤ ਨਹੀਂ, ਲੋੜ ਨਹੀਂ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਉਹਨੇ ਸਾਰੇ ਗੁਣ ਪਰਮਾਤਮਾ ਦੇ ਜਿਹੜੇ ਨੇ ਜਾਣ ਕੇ ਤਾਂ ਆਪਣੇ ਆਪ ਵਿੱਚ ਕੋਈ ਗੁਣ ਨਹੀਂ ਸਮਝਿਆ। ਬਿਨ ਗੁਣ ਕੀਤੇ ਭਗਤ ਨਾ ਹੋਏ, ਤੇ ਬਿਨਾਂ ਗੁਣ ਦੀ ਪ੍ਰਾਪਤੀ ਤੋਂ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਸਵਸਥ ਬਾਣੀ ਬਰਮਾਓ, ਤੇ ਪਰਮਾਤਮਾ ਦੀ ਬਖਸ਼ੀ ਜੋ ਬਾਣੀ ਹੈ ਉਹ ਸੱਚ ਹੈ। ਸਤ ਸੁਣ ਸਦਾ ਮਨ ਚਾਉ, ਤੇ ਉਸਦੇ ਕਰਕੇ ਮਨ ਸਦਾ ਚਾਉ ਖੇੜਾ, ਖੁਸ਼ੀ, ਆਨੰਦ ਰਹਿੰਦਾ ਹੈ। ਕਵਣ ਸੋ ਵੇਲਾ ਵਖਤ ਕਵਣ ਥਿਤ ਕਵਣ ਵਾਰ, ਉਹ ਕਿਹੜਾ ਵੇਲਾ, ਕਿਹੜਾ ਵਕਤ ਤੋ ਕਿਹੜੀ ਕੋਈ ਥਿਤ ਤਰੀਕ ਵਾਰ ਹੈ। ਕਵਣ ਸਰੁਤੀ ਮਾਹੁ ਕਵਣ ਜਿਤੁ ਆਕਾਰ, ਉਹ ਕਿਹੜੀ ਰੁੱਤ, ਉਹ ਕਿਹੜਾ ਮਹੀਨਾ, ਤੋ ਕਿ ਜਿਸ ਸਮੇਂ ਇਸ ਸੰਸਾਰ ਸ੍ਰਿਸ਼ਟੀ ਦਾ ਆਕਾਰ ਬਣਿਆ। ਵੇਲ ਨਾ ਪਾਈਐ ਪੰਡਤੀ ਜਵ ਲੇਖ ਪੁਰਾਣ, ਇਸ ਗੱਲ ਨੂੰ, ਇਸ ਵੇਲੇ ਨੂੰ ਪੰਡਤ ਲੋਕ ਵੀ ਨਹੀਂ ਜਾਣ ਸਕੇ ਤੇ ਨਾ ਹੀ ਇਹ ਪੁਰਾਣ ਵਿੱਚ ਕਿਸੇ ਵਿੱਚ ਲਿਖਿਆ ਹੋਇਆ ਹੈ। ਵਕਤ ਨਾ ਪਾਇਓ ਕਾਦੀਆਂ ਜੇ ਲੇਖਣ ਲੇਖ ਕੁਰਾਨ, ਤੇ ਜੋ ਵੇਲਾ ਵਕਤ ਹੈ ਉਹ ਕਾਜੀ ਲੋਕ ਨਹੀਂ ਜਾਣਦੇ, ਜੋ ਪੁਰਾਣ ਵੇਦ ਜੋ ਪੜ੍ਹਨ ਵਾਲੇ ਹਨ ਵੇਦਾਂ ਪੁਰਾਣਾਂ ਨੂੰ ਉਹ ਵੀ ਨਹੀਂ ਜਾਣਦੇ ਤੇ ਕਾਜੀ ਲੋਕ ਨਹੀਂ ਜਾਣਦੇ ਜੋ ਕੁਰਾਨ ਪੜ੍ਹਦੇ ਹਨ। ਥਿਤ ਵਾਰ ਨਾ ਜੋਗੀਆਂ ਰੁੱਤ ਮਾਹ ਨਾ ਕੋਈ, ਤੇ ਜੋ ਥਿਤ ਵਾਰ ਤਰੀਕ ਜੋਗੀ ਲੋਕ ਨਹੀਂ ਜਾਣਦੇ, ਮਹੀਨਾ ਤੇ ਕੋਈ ਰੁੱਤ ਜੋ ਹੈ ਜਦੋਂ ਇਹ ਸ੍ਰਿਸ਼ਟੀ ਬਣੀ ਹੈ। ਜਾਂ ਕਰਤਾ ਸ੍ਰਿਸ਼ਟੀ ਸਾਜੈ ਆਪੇ ਜਾਣੈ ਸੋਈ, ਜਿਹਨੇ ਸ੍ਰਿਸ਼ਟੀ ਬਣਾਈ ਉਹ ਪਰਮਾਤਮਾ ਆਪੇ ਜਾਣਦਾ, ਹੋਰ ਕੋਈ ਨਹੀਂ ਜਾਣਦਾ ਉਸ ਤੋਂ ਬਿਨਾਂ। ਕਿਵ ਕਰ ਆਖਾਂ ਕਿਵ ਸਲਾਹੀ ਕਿਵ ਵਰਨਿ ਕਿਵ ਜਾਣਾ, ਕਿਸ ਤਰ੍ਹਾਂ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਵੇ, ਵਰਣਨ ਵਿਆਖਿਆ ਕੀਤੀ ਜਾਵੇ। ਨਾਨਕ ਆਖਣ ਸਭ ਕੋ ਆਖੇ ਇੱਕ ਦੁ ਸਿਆਣਾ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਸਾਰੇ ਆਪਣੇ ਆਪ ਨੂੰ ਇੱਕ ਦੂਜੇ ਤੋਂ ਸਿਆਣਾ, ਵੱਧ ਸਮਝਦਾਰ ਆਖਦੇ ਹਨ, ਸਮਝਦੇ ਹਨ। ਵੱਡਾ ਸਾਹਿਬ ਵੱਡੀ ਨਾ ਕੀਤਾ ਜਾ ਕਾ ਹੋਵੇ, ਤੇ ਉਸ ਪਰਮਾਤਮਾ ਵੱਡੇ ਸਾਹਿਬ ਦੀ ਵੱਡੀ ਇਹ ਬਣਾਈ ਹੋਈ ਕਾਇਨਾਤ ਜੋ ਹੈ ਉਹ ਉਸਨੇ ਜੋ ਕੀਤਾ ਉਹ ਆਪ ਹੀ ਜਾਣਦਾ ਹੈ। ਨਾਨਕ ਜੇ ਕੋ ਆਪੋ ਅੱਗੇ ਨਾ ਸੋਏ, ਤੇ ਜੋ ਪਰਮਾਤਮਾ ਵਾਹਿਗੁਰੂ ਆਪੇ ਜਾਣਦਾ ਹੈ, ਉਸ ਪਰਮਾਤਮਾ ਦੇ ਅੱਗੇ ਕਿਸੇ ਦੀ ਕੋਈ ਚਾਤਰੀ।